ਮੋਹਾਲੀ ਜ਼ਿਲ੍ਹੇ ਦੇ ਮਟੌਰ ਥਾਣੇ ਦੇ ਵਿੱਚ ਤਾਇਨਾਤ ਇੰਸਪੈਕਟਰ ਗੱਬਰ ਸਿੰਘ ਦੇ ਉੱਪਰ ਗੋਲੀਆਂ ਦੇ ਨਾਲ ਹਮਲਾ ਕੀਤਾ ਗਿਆ ਹੈ, ਜਦੋਂ ਉਹ ਆਪਣੀ ਨਿੱਜੀ ਬੁਲਟ ਪ੍ਰੂਫ ਕਾਰ ਦੇ ਵਿੱਚ ਚੰਡੀਗੜ੍ਹ ਰੋਪੜ ਨੈਸ਼ਨਲ ਹਾਈਵੇ ਧਿਆਨਪੁਰ ਫਲਾਈਓਵਰ ਦੇ ਉੱਪਰ ਜਾ ਰਿਹਾ ਸੀ ਤਾਂ ਇੱਕ ਹੋਰ ਗੱਡੀ ਦੇ ਵਿੱਚ ਆਏ ਹਮਲਾਵਰਾਂ ਨੇ ਉਹਨਾਂ ਦੇ ਉੱਪਰ ਗੋਲੀਆਂ ਚਲਾ ਦਿੱਤੀਆਂ। ਚਲਦੀ ਹੋਈ ਗੱਡੀ ਦੇ ਵਿੱਚ ਇਸ ਸਾਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸ ਦਈਏ ਕਿ ਗੋਲੀ ਇੰਸਪੈਕਟਰ ਦੇ ਕਾਰ ਦੇ ਸ਼ੀਸ਼ੇ ਦੇ ਉੱਪਰ ਲੱਗੀ ਅਤੇ ਇੰਸਪੈਕਟਰ ਦੀ ਜਾਨ ਫੇਰ ਵੀ ਬਚ ਗਈ ਹੈ, ਕਿਉਂਕਿ ਇਹ ਸ਼ੀਸ਼ੇ ਬੁਲਟ ਪ੍ਰੂਫ ਸੀ। ਇਹ ਘਟਨਾ ਗਿਆਰਾਂ ਅਪ੍ਰੈਲ ਦੀ ਰਾਤ ਨੂੰ ਵਾਪਰੀ ਸੀ, ਪਰ ਪੁਲਿਸ ਨੇ ਇਸ ਮਾਮਲੇ ਨੂੰ ਹੁਣ ਤੱਕ ਗੁਪਤ ਹੀ ਰੱਖਿਆ ਸੀ। ਸਿੰਘ ਭਗਵੰਤਪੁਰਾ ਥਾਣੇ ਦੀ ਪੁਲਿਸ ਨੇ ਅਣਪਛਾਤੇ ਵਿਅਕਤੀਆਂ ਦੇ ਖਿਲਾਫ ਧਾਰਾ ਤਿੰਨ ਸੌ ਸੱਤ ਦੇ ਤਹਿਤ ਕੇਸ ਦਰਜ ਕਰ ਲਿਆ ਹੈ। ਐਸਐਸਪੀ ਕੁਲਾਰ ਸਿੰਘ ਖੁਰਾਨਾ ਨੇ ਦੱਸਿਆ ਹੈ ਕਿ ਇੰਸਪੈਕਟਰ ਨੂੰ ਪਹਿਲਾਂ ਵੀ ਧਮਕੀਆਂ ਮਿਲੀਆਂ ਨੇ ਅਤੇ ਪੁਲਿਸ ਇਸ ਘਟਨਾ ਦੀ ਜਾਂਚ ਕਰ ਰਹੀ ਹੈ, ਪਰ ਅਜੇ ਤੱਕ ਕੋਈ ਸੁਰਾਗ ਨਹੀਂ ਮਿਲਿਆ ਹੈ। ਸਿੰਘ ਦੀ ਕਾਰ ਅਤੇ ਕਿਸ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ ਹੈ, ਇਸ ਦੇ ਬਾਰੇ ਵਿੱਚ ਪੁਲਿਸ ਹਰ ਪਹਿਲੂ ਦੀ ਲਗਾਤਾਰ ਜਾਂਚ ਕਰ ਰਹੀ ਹੈ ਅਤੇ ਫੋਰੈਂਸਿਕ ਟੀਮਾਂ ਦੇ ਵੱਲੋਂ ਇਸ ਜਾਂਚ ਦੇ ਵਿੱਚ ਹਾਲੇ ਕੋਈ ਵੀ ਖੁਲਾਸਾ ਨਹੀਂ ਕੀਤਾ ਗਿਆ, ਪਰੰਤੂ ਜਿਵੇਂ ਹੀ ਇਸ ਦੇ ਬਾਰੇ ਵਿੱਚ ਖੁਲਾਸਾ ਹੋਵੇਗਾ, ਉਸ ਦੇ ਬਾਰੇ ਵਿੱਚ ਵੀ ਨਸ਼ਰ ਹੋ ਜਾਵੇਗੀ ਜਾਣਕਾਰੀ। ਪਰੰਤੂ ਇਸ ਪ੍ਰਕਾਰ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਵੀ ਪਾਇਆ ਜਾ ਰਿਹਾ ਹੈ। ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
ਨੂੰ ਐਸਐਚਓ ਮਟੌਰ ਇੰਸਪੈਕਟਰ ਗੱਬਰ ਸਿੰਘ ਕਿਸੇ ਕਾਰ ਸਰਕਾਰ ਦੇ ਤੇ ਆਪਣੇ ਸਬੰਧ ਵਿੱਚ ਰੋਪੜ ਵੱਲ ਨੂੰ ਆ ਰਹੇ ਸੀ। ਧਿਆਨਪੁਰਾ ਫਲਾਈਓਵਰ ਹੈ ਕੁਰਾਲੀ ਮੋਰਿੰਡਾ ਬਾਈਪਾਸ ਦੇ ਉੱਤੇ, ਉੱਥੇ ਫਲਾਈਓਵਰ ਦੇ ਉੱਤੇ ਅਚਾਨਕ ਉਹਨਾਂ ਦੀ ਗੱਡੀ ਦੇ ਉੱਤੇ ਫਾਇਰ ਹੋਇਆ ਹੈ, ਜਿਸ ਸਾਈਡ ਤੇ ਬੈਠੇ ਸੀ ਉਸ ਸਾਈਡ ਤੋਂ, ਪਰ ਉਹਨਾਂ ਦਾ ਬਚਾਅ ਹੋ ਗਿਆ, ਕੋਈ ਨੁਕਸਾਨ ਨਹੀਂ ਹੋਇਆ। ਮਾਮਲਾ ਦਰਜ ਹੋ ਚੁੱਕਿਆ ਥਾਣਾ ਸਿੰਘ ਭਗਵੰਤਪੁਰਾ ਦੇ ਵਿੱਚ ਤੇ ਅਸੀਂ ਤਫਤੀਸ਼ ਜਾਰੀ ਹੈਗੀ ਹੈ ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਅਸੀਂ ਕੋਈ ਸਟਰੋਂਗ ਲੀਡ ਇਸ ਕੇਸ ਵਿੱਚ ਲੈ ਲਾਂਗੇ।
ਮੈਡਮ, ਕੀ ਜਾਣਕਾਰੀ?
ਦੇਖੋ, ਰਾਤ ਦਾ ਸਮਾਂ ਸੀ। ਇਸ ਚੀਜ਼ ਨੂੰ ਅਸੀਂ, ਇਸ ਐਂਗਲ ਨੂੰ ਅਸੀਂ ਇਨਵੈਸਟੀਗੇਟ, ਕੋਈ ਘਾਤ ਲਗਾ ਕੇ ਬੈਠਣ ਦਾ ਐਂਗਲ ਤਾਂ ਮੈਂ ਹਾਲੇ ਵੈਸੇ ਇਹ it is too early. ਮੈਂ ਅਸੀਂ ਸਾਰੇ ਐਂਗਲਸ ਨੂੰ ਐਕਸਪਲੋਰ ਕਰ ਰਹੇ ਹਾਂ ਵੀ ਕਿਸ ਤਰਫ ਤੋਂ ਆਏ ਸੀ, ਕਿਸ ਤਰਫ ਨਿਕਲੇ ਨੇ। ਜਦੋਂ ਵੀ ਕੋਈ ਕਲੀਅਰ ਸਾਡੇ ਕੋਲ ਆ ਜਾਏਗੀ ਲੀਡ, ਅਸੀਂ ਮੀਡੀਆ ਨਾਲ ਜ਼ਰੂਰ ਸ਼ੇਅਰ ਕਰਾਂਗੇ।
ਤੇ ਇੰਸਪੈਕਟਰ?
ਦੇਖੋ, ਇੰਸਪੈਕਟਰ ਗੱਬਰ ਸਿੰਘ ਆਪ ਖੁਦ ਤੇ ਉਹਨਾਂ ਨਾਲ ਉਹਨਾਂ ਦਾ ਡਰਾਈਵਰ ਸੀ। ਉਹ ਸਰ ਐਸਐਚਓ ਮਟੌਰ ਨੇ ਤੇ ਸਰਕਾਰੀ ਕਿਸੇ ਕੰਮ ਦੇ ਵਿੱਚ ਉਹ ਆਏ ਸੀ ਇਸ ਤਰਫ।
ਤਾਂ ਉਹਦੇ 'ਚ ਉਹਨਾਂ
ਇੱਕੋ ਹੀ ਫਾਇਰ ਹੋਇਆ ਜੀ, ਇੱਕੋ ਹੀ ਫਾਇਰ ਹੋਇਆ।
ਤਾਂ ਉਹਨਾਂ ਨੂੰ ਪਹਿਲਾਂ।
ਦੇਖੋ ਜੀ, ਪੁਲਿਸ ਦੀ ਨੌਕਰੀ ਜਿਹੜੀ ਹੁੰਦੀ ਹੈ ਇਹ ਬੜੀ ਜ਼ੋਖਿਮ ਵਾਲੀ ਨੌਕਰੀ ਹੁੰਦੀ ਹੈ। ਅਕਸਰ ਜਦੋਂ ਤੁਸੀਂ ਸਰਕਾਰੀ ਕੰਮ ਕਰਦੇ ਹੋ, ਕਿਸੇ ਨੂੰ ਸਜ਼ਾ ਵੀ ਹੁੰਦੀ ਹੈ ਤੇ ਲੋਕੀ ਤੁਹਾਡੇ ਦੁਸ਼ਮਣ ਬਣ ਜਾਂਦੇ ਨੇ। ਅਸੀਂ ਉਹ ਕਿਹੜੇ ਕਿਹੜੇ ਇਹੋ ਜਿਹੇ ਇੰਪੋਰਟੈਂਟ ਕੋਈ ਸੈਂਸੇਸ਼ਨਲ ਕੇਸ ਸੀ ਜਾਂ ਉਹ ਸਾਰਿਆਂ ਨੂੰ ਅਸੀਂ ਐਕਸਪਲੋਰ ਕਰ ਰਹੇ ਹਾਂ।
ਤੇ ਗੱਡੀ ਉਹਨਾਂ
ਗੱਡੀ ਉਹਨਾਂ ਦੀ ਪਰਸਨਲ ਸੀ ਜੀ। ਮੈਂ ਸਪੈਸੀਫਿਕੇਸ਼ਨ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਉਹਦੇ ਬਾਰੇ ਮੈਂ ਹਾਲੇ ਕੁਛ ਪੁਸ਼ਟੀ ਨਹੀਂ ਦੇ ਸਕਦੀ। ਠੀਕ ਹੈ।
ਨਹੀਂ ਕੀਤਾ, ਗੱਡੀ ਨੂੰ ਅੰਦਰ ਤਾਂ ਨਹੀਂ ਗਿਆ ਫਾਇਰ?
ਨਹੀਂ ਨਹੀਂ, ਫਾਇਰ ਕ੍ਰਾਸ ਨਹੀਂ ਹੋਇਆ। ਹਾਂ, ਮਤਲਬ ਕਿ ਉਹ ਬਿਲਕੁਲ ਸੇਫ ਨੇ, ਕੋਈ ਇਸ ਤਰ੍ਹਾਂ ਦਾ ਨੁਕਸਾਨ ਨਹੀਂ ਹੋਇਆ ਤੇ ਬਾਕੀ ਅਸੀਂ ਤਫਤੀਸ਼ ਦੇ ਵਿੱਚ ਜਿਸ ਜਿਸ ਤਰ੍ਹਾਂ ਸਾਨੂੰ ਲੀਡ ਮਿਲੇਗੀ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।